ਉਤੀ ਨਾਲ ਮਿਲਣਾ ਕਿਲੇ ਬਾਅਦ ਚੰਗਾ ਸਸ਼ੀ ਕੌਰ ਜੀ ਸਾਰਿਆਂ ਨੂੰ ਇਹ ਚੈਨਲ ਦੇਖਦੇ ਹੋਏ ਸਾਰਿਆਂ ਦਾ ਮੈਂ ਧੰਨਵਾਦ ਕਰਦੀ ਹਾਂ ਤੁਹਾਡਾ ਆਂਦਿਆ ਇੱਥੇ ਤੁਹਾਡਾ ਜੀ ਆਇਆਂ ਨੂੰ ਮੈਂ ਸੁਨੀਤਾ ਸੁਨੀਤਾ ਵਾਈਫ ਆਫ ਸੰਜੇ ਕੁਮਾਰ ਬੋਰਡ ਨੰਬਰ 11 ਤੋਂ ਸਾਨੇਵਾਲ ਤੋਂ ਕਾਂਗਰਸ ਦੀ ਕੈਂਡੀਡੇਟ ਆ ਕਾਂਗਰਸ ਪਾਰਟੀ ਨੇ ਸਾਡੇ ਹਾਈ ਕਮਾਂਡ ਜੀ ਨੇ ਮੈਨੂੰ ਟਿਕਟ ਦੇ ਕੇ ਨਵਾਜ਼ਿਆ ਤੇ ਮੈਨੂੰ ਕਾਂਗਰਸ ਪਾਰਟੀ ਟਿਕਟ ਮਿਲਿਆ ਵਾਰਡ ਨੰਬਰ 3 ਦੀ ਜਨਤਾ ਜੀ ਮੈਂ ਇਹ ਕਹਿਣਾ ਚਾਹਾਂਗੀ ਸਭ ਤੋਂ ਪਹਿਲਾਂ ਤਾਂ ਵੀ ਮੇਰਾ ਬਹੁਤ ਕਿਸੇ ਤੋਂ ਛੁਪਿਆ ਨਹੀਂ ਹੈ ਬਹੁਤ ਲੌਂਗ ਟਾਈਮ ਲੱਗਾ ਮੈਨੂੰ 20 ইয়ারਜ਼ 20 ਸਾਲ ਲੱਗੇ ਮੈਨੂੰ ਪਹਿਲਾਂ ਕੋਲੀ ਸਾਹਿਬ ਸਾਡੇ ਇਥੇ ਐਮ ਸੀ ਸੀਗੇ ਸਾਡੇ ওয়ার্ড ਦੇ ਉਹਨਾਂ ਦੇ ਨਾਲ ਵਰਕ ਕੀਤਾ ਮੇਰੇ ਜੇਟ ਮੇਰੇ ਹਸਬੰਡ ਨੇ ਮੇਰੇ ਸੋਹਰਾ ਸਾਹਿਬ ਨੇ ਸਾਡੀ ਪੂਰੀ ਫੈਮਿਲੀ ਲੱਗੀ ਰਹੀ ਹੈ ਮਾਮਾ ਸੋਹਰਾ ਸਾਹਿਬ ਸਾਡੇ ਫੈਮਿਲੀ ਸਾਰੇ ਤੇ ਫਿਰ ਉਸ ਤੋਂ ਬਾਅਦ ਜਸਵਿੰਦਰ ਸਿੰਘ ਸੰਧੂ ਜੀ ਐਮ ਸੀ ਰਹੇ ਉਹਨਾਂ ਨਾਲ ਲੱਗੇ ਰਹੇ ਹਾਂ ਅਸੀਂ ਕਾਂਗਰਸ ਦੇ ਸਿਪਾਈ ਆ ਫਿਰ ਦੁਬਾਰਾ ਉਹਨਾਂ ਦੀ ਮਿਸਿਸ ਲੜੇ ਨੇ ਜਸਵਿੰਦਰ ਸਿੰਘ ਸੰਧੂ ਜੀ ਦੇ ਉਹਨਾਂ ਦੇ ਨਾਲ ਵੀ ਆਪਾਂ ਵਰਕ ਕਰਵਾਇਆ ਵਾ ਪੂਰਾ ਆਪਾਂ ਸਿਬੋਰਡ ਦੇ ਵਿੱਚੋਂ ਮਨਜਿੰਦਰ ਜੀ ਮਨਜਿੰਦਰ ਸਾਡੇ ਐਮਸੀ ਰਹੇ ਨੇ ਹੁਣ ਮੌਜੂਦ ਦਾ ਸੀਗੇ ਹੁਣ ਸਾਧਕਾ ਹੋਏ ਨੇ ਤੇ ਆਪਾਂ ਉਹਨਾਂ ਨਾਲ ਵੀ ਆਪਣਾ ਪੂਰਾ ਉਹ ਯੋਗਦਾਨ ਦਿੱਤਾ ਵਾ ਆਪਾਂ ਹਮੇਸ਼ਾ ਹੀ ਕਾਂਗਰਸ ਨੂੰ ਜਿਤਾਣ ਵਿੱਚ ਆਪਣੇ ਵਾਰਡ ਦੇ ਵਿੱਚੋਂ ਕਾਂਗਰਸ ਨਾ ਜਾਵੇ ਉਸੇ ਦੀ ਆਪਾਂ ਕੋਸ਼ਿਸ਼ ਕੀਤੀ ਆ ਠੀਕ ਹੈ ਜਿੰਦਗੀ ਦੇ ਵਾਰਡ ਦੇ ਸ੍ਰੀ ਕਮਲ ਲੈ ਕੇ ਇਹ ਮੈਂ ਇੱਕ ਚੰਨਾ ਮੰਡੀ ਚ ਹੈ ਹਾਂਜੀ ਮੰਨ ਦੇ ਵਿੱਚ ਦੇਖੋ ਮੇਰਾ ਤਾਂ ਇੱਕ ਆਪਾਂ 98 ਤੋਂ 99 ਤੋਂ ਉੱਥੇ ਬੈਠੇ ਆ ਮੈਨੂੰ ਤਾਂ ਸਾਰਾ ਵਾਰਡ ਆਪਾਂ ਖੇਤਾਂ ਚ ਆ ਕੇ ਬੈਠੇ ਸੀ ਇੱਥੇ ਮੈਨੂੰ ਸਾਰਾ ਵਾਰਡ ਮੇਰਾ ਇੱਕ ਪਰਿਵਾਰ ਵਾਂਗੂ ਹੀ ਲੱਗਦਾ ਹੈ ਮੈਂ ਕਹਿਣ ਲਈ ਨਹੀਂ ਕਹਿ ਰਹੀ ਵਰਡਿੰਗ ਨਹੀਂ ਹੈ ਮੇਰੀ ਇਹ ਕੋਈ ਕਿ ਵੀ ਮੇਰਾ ਵਾਰਡ ਮੇਰਾ ਪਰਿਵਾਰ ਉਹ ਵਾਕਈ ਮੇਰਾ ਪਰਿਵਾਰ ਕਿਉਂਕਿ ਇੱਕ ਇੱਕ ਆਪਣੇ ਹੱਥ ਨਾਲ ਪਲਾਟ ਦਿੱਤੇ ਹੋਏ ਲੋਕਾਂ ਨੂੰ ਕੋਠੀਆਂ ਬਣਾ ਕੇ ਮੇਰੇ ਹਸਬੰਦ ਪ੍ਰਾਪਰਟੀ ਦਾ ਵੀ ਕੰਮ ਕਰਦੇ ਨੇ ਸਭ ਨੂੰ ਪਤਾ ਹੈ ਤੇ ਘੱਟੋ ਘੱਟ 25-30 ਕੋਠੀਆਂ ਵੀ ਆਪਾਂ ਲੋਕਾਂ ਨੂੰ ਵਸਾਇਆ ਵੀ ਆ ਤੇ ਬਹੁਤ ਅੱਛਾ ਲੱਗ ਰਿਹਾ ਕਿ ਆਪਣੇ ਪਰਿਵਾਰ ਦੇ ਵਿੱਚ ਮੈਂ ਅੱਜ ਮਤਲਬ ਜੇ ਲੋਕਾਂ ਨੇ ਮੈਨੂੰ ਚੁਣਿਆ ਆਪਣਾ ਐਮਸੀ ਚੁਣਿਆ ਤਾਂ ਮੈਂ ਬਹੁਤ ਹੀ ਉਹਨਾਂ ਲਈ ਬਹੁਤ ਸਪਨੇ ਸੰਜੋਏ ਹੋਏ ਨੇ ਜਿਸ ਤਰ੍ਹਾਂ ਇੱਕ ਪਰਿਵਾਰ ਲਈ ਇੱਕ ਮੋਢੀ ਚੁਣਦਾ ਹੈ ਵੀ ਸੋਚਦਾ ਕਿ ਮੇਰੇ ਬੱਚੇ ਆਜੇ ਸਟੇਜ ਤੇ ਜਾਣ ਮੈਂ ਵੀ ਆਪਣੇ ਔਰਡ ਨੂੰ ਸੋਚਦੀ ਆ ਕਿ ਸਾਹਨੇਵਾਲ ਦਾ ਨਗਰ ਕੌਂਸਲ ਦਾ ਸਭ ਤੋਂ ਨੰਬਰ 1 ਔਰਡ ਮੇਰਾ ਹੋਵੇ ਕਿੰਨਾ ਕਿੰਨੀ ਵੋਟਾਂ ਨੇ ਔਰਡ ਦੇ ਵਿੱਚ ਕਿੰਨੇ ਕੈਂਡੀ ਹਾਂਜੀ ਪਿਛਲੀ ਲਿਸਟ ਦੇ ਵਿੱਚ ਜਿਹੜੀਆਂ ਵੋਟਾਂ ਸਿਗੀਆਂ ਉਹ 1139 ਸਿਗੀਆਂ ਤੇ ਉਹ ਨਿਊ ਦੇ ਵਿੱਚ ਦੇਖੋ ਕੋਈ ਕਟਵੱਡ ਹੋਈ ਆ ਉਹ ਜਿਆ ਸਾਡੇ ਕੋਲ ਆਈ ਨਹੀਂ ਲੇਟੈਸਟ ਹਾਂਜੀ ਤੇ ਸਭ ਜਾਣੇ ਪਛਾਣਿਆ ਨੇ ਐਸਾ ਕੁਝ ਨਹੀਂ ਆ ਨਾ ਮੈਂ ਆਪੋਜੀਸ਼ਨ ਨੂੰ ਵੀ ਮੈਂ ਕੋਈ ਦੋਸ਼ ਨਹੀਂ ਦਲਾਂਗੀ ਕਿ ਕੋਈ ਕਟਵੱਡ ਕੀਤੀ ਹੋएगी ਮੈਂ ਹੋਪ ਕਰਦੀ ਆ ਕਿ ਜੋ ਚਲੋ ਉਹਨਾਂ ਦੀ ਸਰਕਾਰ ਹੈ ਤੇ ਉਹ ਸਾਡੇ ਨਾਲ ਕੋਈ ਇਦਾਂ ਦਾ ਮਤਭੇਦ ਨਹੀਂ ਕਰਨਗੀ ਨਹੀਂ ਮੁਕਾਬਲਾ ਤਾਂ ਦੇਖੋ ਮੈਂ ਤੁਹਾਨੂੰ ਦੱਸ ਰਹੀ ਆ ਕਿ 20 ਸਾਲ ਤੋਂ ਕਾਂਗਰਸ ਹੀ ਨਹੀਂ ਹਿੱਲੀ ਸਾਡੇ ਮੋਡ ਦੇ ਵਿੱਚੋਂ ਮਰਦਾਂ ਚਾਹੇ ਜੋ ਹੀ ਰਿਆ ਸਾਡੇ ਵੋਟ ਦੇ ਮਤਲਬ ਕਾਂਗਰਸ ਨਹੀਂ ਸਾਡੇ ਵੋਟ ਚ ਗਈ ਤੇ ਅੱਗੇ ਵੀ ਅਸੀਂ ਹੋਪ ਕਰਦੇ ਹਾਂ ਕਿ ਕਾਂਗਰਸ ਨਹੀਂ ਜਾਏਗੀ ਬਾਕੀ ਸਾਡੇ ਵੋਟਰ ਸਪੋਰਟਰ ਜਿਹੜੇ ਵੀ ਨੇ ਉਹ ਚਾਹੁੰਦੇ ਹੀ ਨੇ ਕਿ ਕੋਈ ਹਾਂਜੀ ਕੋਈ ਐਕਟਿਵ ਲੇਡੀ ਕੋਈ ਸਾਡੇ ਵੋਟ ਦੀ ਗੱਲ ਜਿਹੜੀ ਨਗਰ ਕੌਂਸਲ ਦੇ ਵਿੱਚ ਬੈਠ ਕੇ ਕਰ ਸਕੇ ਸਾਨੂੰ ਉਹ ਜੀ ਐਮ ਸੀ ਚਾਹੀਦਾ ਤੇ ਅੱਜ ਕੈਂਡੀਡੇਟ ਦੇ ਰੂਪ ਦੇ ਵਿੱਚ ਉਹਨਾਂ ਨੂੰ ਉਹੀ ਐਮ ਸੀ ਦੀ ਕੈਂਡੀਡੇਟ ਦਾ ਮੈ ਮਿਲ ਗਿਆ ਸਰ ਕੀ ਕਹਣਾ ਚਾਹਦੇ ਹੋ ਤੁਹਾਡੀ ਵਾਈਫਰ ਕੈਂਡੀਡੇਟ ਰੂਲ ਵਿੱਚ ਬਣਨ ਦਾ ਰਾਬਾ ਕੋਈ ਨੀ ਕੌਂਸਲ ਪੜੀ ਕੀ ਕਹਿੰਦੇ ਹੋ É, <laughs> <laughs>